ਮਹਾਰਾਜ ਜੀ ਨੇ ਦੋਨੋਂ ਕਿਰਪਾਨਾਂ ਪਾਈਆਂ ਜੀ, ਬਾਬਾ ਬੁੱਢਾ ਸਾਹਿਬ ਨੇ ਪਹਿਨਾ ਦਿੱਤੀਆਂ। ਬੈਠੇ ਕਿਵੇਂ ਜੀ? ਵੀਰ ਆਸਨ 'ਚ। ਮਹਾਰਾਜ ਨੇ ਕਮਾਨ ਆਪਣੇ ਹੱਥ 'ਚ ਪਕੜੀ, ਭੱਥਾ ਤੀਰਾਂ ਨਾਲ ਭਰਿਆ ਹੋਇਆ ਆਪਣੇ ਮੋਢੇ ਤੇ ਲਟਕਾ ਲਿਆ। ਕਹਿੰਦੇ ਚਿਹਰਾ ਦਗਦਗ ਕਰਦਾ ਪਿਆ ਸੀ। ਗੁਰੂ ਅਰਜਨ ਦੇਵ ਦੀ ਸ਼ਹਾਦਤ ਹੋਈ ਹੈ ਨਾ, ਇਹ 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 ਕੇਵਲ ਮਜ਼ਾਕ ਨਹੀਂ। ਉਸ ਡੁੱਲੇ ਹੋਏ ਖੂਨ ਵਿੱਚੋਂ ਇੱਕ ਨਵੀਂ ਚੀਜ਼ ਨਿਕਲੀ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਬੈਠੇ, ਹਜ਼ੂਰ ਨੇ ਸੁਨੇਹਾ ਘੱਲਿਆ, ਢਾਡੀ ਬੁਲਾਓ। ਫਿਰ ਦੋ ਢਾਡੀ ਆਏ ਸੁਰ ਸਿੰਘ ਪਿੰਡ ਦੇ, ਇੱਕ ਨੱਥਾ ਤੇ ਦੂਜਾ ਅਬਦੁੱਲਾ। ਦੋ ਕਿਰਪਾਨਾਂ ਗੁਰਦੇਵ ਨੇ ਪਾ ਲਈਆਂ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਚਿਹਰੇ ਨੂੰ ਦਗ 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 ਕਰਦਿਆਂ ਦੇਖਿਆ। ਉਹਨਾਂ ਨੇ ਸਤਿਗੁਰਾਂ ਦੇ ਸਿਰ ਤੇ ਬੱਝੀ ਕੋਈ ਦਸਤਾਰ ਦੇਖੀ। ਦੋਨਾਂ ਢਾਡੀਆਂ ਨੇ ਫਿਰ ਉੱਚੀ ਆਵਾਜ਼ ਵਿੱਚ ਗਾਇਆ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਗੀਰ ਦੀ। ਅਖੀਰ ਤੇ ਯਾਦ ਰੱਖਿਓ, ਕਮਾਲ ਕਰ ਦਿੱਤੀ ਮੈਂ ਨਾ ਢਾਡੀਆਂ ਨੇ, ਵਕਤ ਦੀ ਗੱਲ ਕੀਤੀ। ਗੁਰੂ ਹਰਗੋਬਿੰਦ ਸਾਹਿਬ ਵੱਲ ਦੇਖ ਕੇ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰ ਦੀ। ਵਕਤ ਦੇ ਬਾਦਸ਼ਾਹ ਨੂੰ ਵਗਾਰ ਕੇ ਕਿਹਾ, ਉਹ ਤੇਰੀ ਪੱਗ ਕੀ ਹੋ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ।